ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਕੁਝ ਕੁ ਉਹ ਛੋਟੀਆਂ-ਛੋਟੀਆਂ ਗੱਲਾਂ ਸ਼ੇਅਰ ਕਰਨੀਆਂ ਨੇ ਜਿਨ੍ਹਾਂ ਦੇ ਆਧਾਰ ਤੇ ਆਪਾਂ ਨੂੰ ਕਿਸੇ ਬੰਦੇ ਨੂੰ ਕਦੇ ਵੀ ਜੱਜ ਨਹੀਂ ਕਰਨਾ ਚਾਹੀਦਾ, ਕਿਉਂਕਿ ਆਪਾਂ ਅਕਸਰ ਹੀ ਇਹ ਗਲਤੀ ਕਰ ਜਾਂਦੇ ਹਾਂ ਕਿ ਆਪਾਂ ਕਿਸੇ ਵੀ ਇਨਸਾਨ ਦੀ ਕੋਈ ਛੋਟੀ ਜਿਹੀ ਗੱਲ ਤੋਂ ਉਹਨੂੰ ਚੰਗਾ ਜਾਂ ਮਾੜਾ ਹੋਣ ਬਾਰੇ ਜੱਜ ਕਰ ਜਾਂਦੇ ਆਂਗੇ, ਪਰ ਸਮਾਂ ਪਾ ਕੇ ਆਪਾਂ ਨੂੰ ਬੰਦੇ ਦੀ ਅਸਲੀਅਤ ਪਤਾ ਲੱਗਦੀ ਆ। ਤੇ ਫਿਰ ਇਹ ਵੀ ਹੁੰਦਾ ਕਿ ਜਿਹੜੇ ਬੰਦੇ ਨੂੰ ਆਪਾਂ ਸ਼ੁਰੂ ਤੇ ਮਾੜਾ ਸਮਝਿਆ ਹੁੰਦਾ, ਆਪਾਂ ਨੂੰ ਸਮਾਂ ਪਾ ਕੇ ਪਤਾ ਲੱਗਦਾ ਕਿ ਤਾਂ ਬੰਦਾ ਹੀ ਬੜਾ ਚੰਗਾ ਹੈ। ਤੇ ਜਾਂ ਇਹ ਵੀ ਹੁੰਦਾ ਕਿ ਜਿਹੜੇ ਨੂੰ ਆਪਾਂ ਸ਼ੁਰੂ ਤੇ ਚੰਗਾ ਸਮਝਿਆ ਹੁੰਦਾ, ਸਮਾਂ ਪਾ ਕੇ ਪਤਾ ਲੱਗਦਾ ਕਿ ਇਹ ਬੰਦਾ ਐਡਾ ਚੰਗਾ ਨਹੀਂ ਹੈਗਾ। ਸੋ ਇਹ ਕਿਹੜੀਆਂ-ਕਿਹੜੀਆਂ ਗੱਲਾਂ ਨੇਗੀਆਂ ਜਿਨ੍ਹਾਂ ਤੋਂ ਆਪਾਂ ਨੂੰ ਕਦੇ ਕਿਸੇ ਨੂੰ ਜੱਜ ਨਹੀਂ ਕਰਨਾ ਚਾਹੀਦਾ, ਆਓ ਆਪਾਂ ਜਾਣਦੇ ਹਾਂ ਇਹਨਾਂ ਬਾਰੇ। ਇਹਨਾਂ 'ਚ ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਕਿਸੇ ਵੀ ਅਣਜਾਣ ਬੰਦੇ ਨੂੰ ਪਹਿਲੀ ਮੁਲਾਕਾਤ ਦੇ ਵਿੱਚ, ਤੇ ਉਹ ਮੁਲਾਕਾਤ ਜਿਹੜੀ ਬਿਲਕੁਲ ਛੋਟੀ ਜਿਹੀ ਹੋਵੇ, ਉਹਦੇ 'ਚ ਕਦੇ ਉਹਨੂੰ ਜੱਜ ਨਹੀਂ ਕਰਨਾ ਚਾਹੀਦਾ, ਕਿਉਂਕਿ ਆਪਾਂ ਨੂੰ ਪਹਿਲੀ ਮੁਲਾਕਾਤ ਦੇ ਵਿੱਚ ਨਾ ਕਿਸੇ ਬੰਦੇ ਬਾਰੇ ਕੁਝ ਨਹੀਂ ਪਤਾ ਲੱਗਦਾ। ਇਹ ਵੀ ਹੋ ਸਕਦਾ ਕਿ ਜਦੋਂ ਕੋਈ ਬੰਦਾ ਆਪਾਂ ਨੂੰ ਪਹਿਲੀ ਵਾਰੀ ਮਿਲੇ, ਜਿਹਨੂੰ ਆਪਾਂ ਬਿਲਕੁਲ ਵੀ ਨਹੀਂ ਜਾਣਦੇ, ਉਹ ਆਪਣੇ ਨਾਲ ਬੜੀਆਂ ਚੰਗੀਆਂ ਗੱਲਾਂ ਕਰੇ, ਹੱਸ-ਹੱਸ ਕੇ ਗੱਲਾਂ ਕਰੇ, ਆਪਣੇ ਨਾਲ ਪੂਰਾ ਘੁਲ ਮਿਲ ਜੇ ਤੇ ਆਪਾਂ ਨੂੰ ਲੱਗੇ ਕਿ ਤਾਂ ਬੰਦਾ ਹੀ ਬੜਾ ਚੰਗਾ ਗਾ। ਪਰ ਸਮਾਂ ਪਾ ਕੇ ਆਪਾਂ ਨੂੰ ਪਤਾ ਲੱਗੇ ਕਿ ਆਪਾਂ ਉਸ ਬੰਦੇ ਨੂੰ ਪਹਿਚਾਨਣ ਦੇ ਵਿੱਚ ਗਲਤੀ ਕਰ ਗਏ ਸੀ। ਹੋ ਸਕਦਾ ਉਸ ਬੰਦੇ ਦੀ ਵਜ੍ਹਾ ਕਰਕੇ ਆਪਣਾ ਆਉਣ ਵਾਲੇ ਟਾਈਮ 'ਚ ਕੋਈ ਨੁਕਸਾਨ ਹੋ ਜਾਏ, ਤੇ ਫੇਰ ਆਪਾਂ ਨੂੰ ਪਛਤਾਵਾ ਹੁੰਦਾ ਕਿ ਮੈਂ ਉਸ ਬੰਦੇ ਨੂੰ ਜੇ ਪਹਿਚਾਨਣ 'ਚ ਗਲਤੀ ਨਾ ਕੀਤੀ ਹੁੰਦੀ ਤਾਂ ਅੱਜ ਮੈਂ ਆਹ ਨੁਕਸਾਨ ਤੋਂ ਬਚ ਜਾਂਦਾ। ਤੇ ਫੇਰ ਆਪਾਂ ਉਹੀ ਬੰਦੇ ਨੂੰ ਦੂਜਿਆਂ ਕੋਲੇ ਭੰਡਦੇ ਫਿਰਦੇ ਹੁੰਦੇ ਆ ਜਿਹੜੇ ਨੂੰ ਆਪਾਂ ਸ਼ੁਰੂ ਤੇ ਲੋਕਾਂ ਕੋਲੇ ਬੜਾ ਚੰਗਾ ਕਹਿਤਾ ਹੁੰਦਾ ਹੈ। ਤੇ ਜਾਂ ਫਿਰ ਇਹ ਵੀ ਹੋ ਸਕਦਾ ਹੈਗਾ ਕਿ ਜਿਹੜਾ ਬੰਦਾ ਆਪਾਂ ਨੂੰ ਪਹਿਲੀ ਮੁਲਾਕਾਤ ਦੇ ਵਿੱਚ ਸ਼ੁਰੂ-ਸ਼ੁਰੂ 'ਚ ਐਡਾ ਚੰਗਾ ਨਾ ਲੱਗੇ, ਹੋ ਸਕਦਾ ਉਹ ਆਪਣੀ ਗੱਲ ਨੂੰ ਇਗਨੋਰ ਕਰ ਜੇ, ਆਪਣੇ ਕੰਨੀ ਬਾਹਲਾ ਧਿਆਨ ਨਾ ਦੇਵੇ, ਤਾਂ ਉਹਦੇ ਬਾਰੇ ਆਪਾਂ ਇਹ ਰਾਏ ਬਣਾ ਲਈਏ ਕਿ ਇਹ ਤਾਂ ਬੰਦਾ ਹੀ ਨਹੀਂ ਵਧੀਆ ਹੈਗਾ, ਤਾਂ ਆਪਾਂ ਦੂਜਿਆਂ ਨੂੰ ਵੀ ਦੱਸ ਦਈਏ ਕਿ ਉਹ ਬੰਦਾ ਚੰਗਾ ਨਹੀਂ ਹੈਗਾ। ਪਰ ਕਈ ਬੰਦੇ ਨਾ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਪਹਿਲੀ ਮੁਲਾਕਾਤ ਦੇ ਵਿੱਚ ਕਿਸੇ ਨਾਲ ਵੀ ਚੰਗੀ ਤਰ੍ਹਾਂ ਖੁੱਲ੍ਹਦੇ ਨਹੀਂ ਹੁੰਦੇ, ਉਹ ਸਿਰਫ ਦੂਜਿਆਂ ਦੀਆਂ ਗੱਲਾਂ ਸੁਣਦੇ ਆਗੇ। ਤੇ ਜਿਵੇਂ ਜਿਵੇਂ ਸਮਾਂ ਬੀਤਦਾ, ਆਪਾਂ ਬੰਦੇ ਨੂੰ ਵਾਰੀ-ਵਾਰੀ ਮਿਲਦੇ ਆ, ਉਹ ਫੇਰ ਚੰਗੀ ਤਰ੍ਹਾਂ ਪੂਰੇ ਖੁੱਲ੍ਹਦੇ ਹੁੰਦੇ ਨੇਗੇ। ਤੇ ਫੇਰ ਆਪਾਂ ਨੂੰ ਅਹਿਸਾਸ ਹੁੰਦਾ ਕਿ ਯਾਰ ਪਹਿਲੀ ਵਾਰੀ ਤਾਂ ਮੈਨੂੰ ਇਹ ਬੰਦਾ ਐਡਾ ਚੰਗਾ ਲੱਗਿਆ ਨਹੀਂ ਸੀਗਾ, ਇਹਨੇ ਤਾਂ ਮੇਰੇ ਨਾਲ ਚੰਗੀ ਤਰ੍ਹਾਂ ਗੱਲ ਹੀ ਨਹੀਂ ਕੀਤੀ, ਮੇਰੀ ਗੱਲ ਤੇ ਧਿਆਨ ਹੀ ਨਹੀਂ ਦਿੱਤਾ, ਪਰ ਹੁਣ ਇਹ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਰਿਹਾ ਤਾਂ ਬੰਦਾ ਹੀ ਬੜਾ ਚੰਗਾ ਹੈਗਾ। ਬੰਦਾ ਉਹ ਹੈਲਪਫੁੱਲ ਵੀ ਹੋ ਸਕਦਾ, ਵਧੀਆ ਆਪਣੀ ਹੈਲਪ ਕਰਨ ਵਾਲਾ ਹੋ ਸਕਦਾ, ਵਧੀਆ ਦਿਲ ਦਾ ਚੰਗਾ ਬੰਦਾ ਹੋ ਸਕਦਾ ਉਹ, ਪਰ ਆਪਾਂ ਨੂੰ ਪਹਿਲੀ ਮੁਲਾਕਾਤ 'ਚ ਉਹ ਵਧੀਆ ਨਹੀਂ ਲੱਗਿਆ ਸੀ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ ਕਿ ਜਦੋਂ ਤੁਸੀਂ ਕਿਸੇ ਬੰਦੇ ਨੂੰ ਪਹਿਲੀ ਵਾਰੀ ਮਿਲਦੇ ਹੋ ਤਾਂ ਉਹਦੇ ਚੰਗੇ ਜਾਂ ਮਾੜੇ ਹੋਣ ਬਾਰੇ ਰਾਏ ਨਾ ਬਣਾਓ। ਇਸ ਵਾਸਤੇ ਥੋੜ੍ਹਾ ਜਿਹਾ ਟਾਈਮ ਲਓ, ਕਿਉਂਕਿ ਟਾਈਮ ਸਾਰੇ ਕਾਸੇ ਦਾ ਨਿਤਾਰਾ ਕਰ ਦਿੰਦਾ ਹੁੰਦਾ, ਟਾਈਮ ਬੰਦੇ ਦਾ ਅਸਲ ਚਿਹਰਾ ਸਾਹਮਣੇ ਲਿਆ ਦਿੰਦਾ ਹੈਗਾ। ਦੂਜੀ ਗੱਲ ਇਹ ਆ ਗਈ ਕਿ ਕਦੇ ਵੀ ਨਾ ਕਿਸੇ ਦੂਜੇ ਬੰਦੇ ਤੋਂ ਸੁਣ ਕੇ ਕਿਸੇ ਬਾਰੇ ਰਾਏ ਨਾ ਬਣਾਓ।
ਪਰ ਇੱਥੇ ਇੱਕ ਗੱਲ ਇਹ ਵੀ ਧਿਆਨ ਰੱਖਣ ਵਾਲੀ ਹੁੰਦੀ ਹੈ ਕਿ ਮੰਨ ਲਓ ਤੁਹਾਡਾ ਕੋਈ ਕਲੋਜ਼ ਫਰੈਂਡ ਹੋਵੇ, ਜਿਹਦੇ ਨਾਲ ਤੁਹਾਡੀ ਸੋਚ ਪੂਰੀ ਮਿਲਦੀ ਆ, ਜਿਹਦੇ ਨਾਲ ਤੁਸੀਂ ਟਾਈਮ ਸਪੈਂਡ ਕਰਦੇ ਹੋ ਤੇ ਜਿਹਨੂੰ ਤੁਸੀਂ ਕਿੰਨੇ ਚਿਰ ਤੋਂ ਜਾਣਦੇ ਹੋ, ਤੁਹਾਡੀ ਪਸੰਦ ਤੇ ਨਾਪਸੰਦ ਇੱਕੋ ਹੈ। ਜੇ ਉਹ ਬੰਦਾ ਤੁਹਾਨੂੰ ਕਹਿੰਦਾ ਨਾ ਕਿ ਫਲਾਨਾ ਬੰਦਾ ਚੰਗਾ ਨਹੀਂ ਹੈਗਾ ਜਾਂ ਚੰਗਾ ਹੈਗਾ, ਤਾਂ ਉਹਦੇ ਤੇ ਵਿਸ਼ਵਾਸ ਕਰ ਲਓ, ਕਿਉਂਕਿ ਤੁਹਾਡੀ ਸੋਚ ਬਿਲਕੁਲ ਸੇਮ ਹੈ। ਜਿਹੜੀਆਂ ਚੀਜ਼ਾਂ ਤੁਹਾਨੂੰ ਨਹੀਂ ਚੰਗੀਆਂ ਲੱਗਦੀਆਂ, ਉਹੀ ਉਹਨੂੰ ਨਹੀਂ ਚੰਗੀਆਂ ਲੱਗਦੀਆਂ, ਜਿਹੜੀਆਂ ਚੀਜ਼ਾਂ ਤੁਹਾਨੂੰ ਚੰਗੀਆਂ ਲੱਗਦੀਆਂ ਨੇ, ਉਹੀ ਉਹਨੂੰ ਚੰਗੀਆਂ ਲੱਗਦੀਆਂ ਨੇ। ਉਹ ਬੰਦਾ ਤੁਹਾਨੂੰ ਬਿਲਕੁਲ ਸਹੀ ਰਿਵਿਊ ਦੇਊਗਾ ਕਿਸੇ ਬੰਦੇ ਬਾਰੇ, ਬਿਲਕੁਲ ਸਹੀ ਰਾਏ ਦੇਊਗਾ। ਪਰ ਗੱਲ ਇਹ ਹੈ ਕਿ ਜਿਹੜੇ ਬੰਦੇ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਨਹੀਂ ਹੈਗੇ, ਜਿਹਦੇ ਨਾਲ ਤੁਹਾਡੀ ਸਿਰਫ ਹੈਲੋ ਹਾਏ ਹੁੰਦੀ ਆ, ਕੋਈ ਮਾੜੀ ਮੋਟੀ ਮੁਲਾਕਾਤ ਹੁੰਦੀ ਆ ਕਦੇ ਕਦਾਈ, ਜੇ ਉਹ ਕਿਸੇ ਬੰਦੇ ਬਾਰੇ ਕੋਈ ਮਾੜਾ ਚੰਗਾ ਬੋਲਦਾ ਨਾ, ਤਾਂ ਉੱਥੇ ਕਦੇ ਵੀ ਯਕੀਨ ਨਾ ਕਰੋ, ਕਿਉਂਕਿ ਹੋ ਸਕਦਾ ਜਿਹੜਾ ਬੰਦਾ ਤੁਹਾਡੇ ਕੋਲੇ ਕਿਸੇ ਦੀ ਬੁਰਾਈ ਕਰ ਰਿਹਾ ਹੈਗਾ, ਉਸ ਬੰਦੇ 'ਚ ਆਪ 'ਚ ਹੀ ਕੋਈ ਨੁਕਸ ਹੋਵੇ, ਉਹਦੀ ਆਪਦੀ ਨਾ ਉਹਦੇ ਨਾਲ ਬਣਦੀ ਹੋਵੇ ਤੇ ਗਲਤੀ ਵੀ ਉਹਦੇ ਵਿੱਚ ਖੁਦ 'ਚ ਹੀ ਹੋਵੇ, ਉਹਦੀ ਖੁਦ ਦੀ ਗਲਤੀ ਕਰਕੇ ਉਹ ਬੰਦਾ ਉਹਦੇ ਨਾਲ ਨਾਰਾਜ਼ ਹੋ ਗਿਆ ਹੋਵੇ, ਉਹਨਾਂ ਦੀ ਬਣਨੋਂ ਹਟ ਗਈ ਹੋਵੇ। ਜਦੋਂ ਤੁਸੀਂ ਇਸ ਤਰ੍ਹਾਂ ਦੇ ਬੰਦੇ ਤੇ ਕਦੇ ਯਕੀਨ ਕਰ ਲੈਂਦੇ ਹੋ ਨਾ, ਤਾਂ ਉਦੋਂ ਗਲਤ ਹੋ ਜਾਂਦਾ ਕੰਮ, ਕਿਉਂਕਿ ਹੋ ਸਕਦਾ ਜਿਹੜਾ ਬੰਦਾ ਕਿਸੇ ਬੰਦੇ ਬਾਰੇ ਮਾੜਾ ਬੋਲ ਰਿਹਾ ਤੁਹਾਡੇ ਕੋਲੇ, ਤਾਂ ਉਹ ਬੰਦਾ ਚੰਗਾ ਹੋਵੇ ਜਿਹਦੇ ਬਾਰੇ ਮਾੜਾ ਬੋਲਿਆ ਜਾ ਰਿਹਾ ਹੈਗਾ। ਤੁਹਾਨੂੰ ਬਾਅਦ ਚ ਅਹਿਸਾਸ ਹੋਵੇ ਕਿ ਯਾਰ ਮੈਂ ਫਲਾਨੇ ਬੰਦੇ ਪਿੱਛੇ ਲੱਗ ਕੇ ਐਵੇਂ ਉਸ ਬੰਦੇ ਬਾਰੇ ਗਲਤ ਰਾਏ ਬਣਾ ਲਈ ਸੀਗੀ, ਇਹ ਤਾਂ ਬੰਦਾ ਹੀ ਬੜਾ ਚੰਗਾ ਨਿਕਲਿਆ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ ਕਿ ਕਦੇ ਵੀ ਕਿਸੇ ਦੂਜੇ ਬੰਦੇ ਮਗਰ ਲੱਗ ਕੇ, ਜਿਹਨੂੰ ਤੁਸੀਂ ਚੰਗੀ ਤਰ੍ਹਾਂ ਨਹੀਂ ਜਾਣਦੇ, ਕਿਸੇ ਬੰਦੇ ਬਾਰੇ ਚੰਗੀ ਮਾੜੀ ਰਾਏ ਨਾ ਬਣਾਓ, ਕਿਸੇ ਨੂੰ ਨਫ਼ਰਤ ਕਰਨ ਨਾ ਲੱਗੋ। ਨੰਬਰ 3 ਤੇ ਆ ਗਿਆ ਕਿ ਕਦੇ ਵੀ ਕਿਸੇ ਦੀ ਛੋਟੀ ਜਿਹੀ ਗੱਲ ਨੂੰ ਲੈ ਕੇ ਬੰਦੇ ਬਾਰੇ ਅੰਦਾਜ਼ਾ ਨਾ ਲਾਓ, ਕਿਉਂਕਿ ਕਈ ਵਾਰ ਇਹ ਹੁੰਦਾ ਕਿ ਆਪਾਂ ਨਾ ਕਿਤੇ ਬੈਠੇ ਹੁੰਨੇ ਆਂਗੇ, ਉੱਥੇ ਜਿਵੇਂ ਗੱਲਾਂ ਬਾਤਾਂ ਚੱਲੀ ਜਾਂਦੀਆਂ ਹੁੰਦੀਆਂ ਨੇਗੀਆਂ, ਉੱਥੇ ਜਿਹੜੇ ਬੰਦੇ ਨੂੰ ਆਪਾਂ ਨਹੀਂ ਜਾਣਦੇ ਹੁੰਦੇ, ਆਪਾਂ ਪਹਿਲੀ ਵਾਰੀ ਮਿਲੇ ਹੁੰਨੇ ਆ, ਉੱਥੇ ਕੋਈ ਬੰਦਾ ਆਪਦੀ ਕੋਈ ਛੋਟੀ ਜਿਹੀ ਗੱਲ ਕਰਦਾ ਗਾ, ਤਾਂ ਆਪਾਂ ਉਹਦੀ ਉਸੇ ਗੱਲ ਨੂੰ ਮੂਹਰੇ ਰੱਖ ਕੇ ਉਹਦੇ ਬਾਰੇ ਆਪਾਂ ਆਪਣੀ ਧਾਰਨਾ ਬਣਾ ਲੈਂਦੇ ਆ ਕਿ ਇਹ ਬੰਦੇ ਦੀ ਤਾਂ ਐਂ ਜੇ ਸੋਚ ਹੈਗੀ। ਕਿਉਂਕਿ ਛੋਟੀ ਜਿਹੀ ਗੱਲ ਤੋਂ ਨਾ ਆਪਾਂ ਨੂੰ ਕਿਸੇ ਬਾਰੇ ਪੂਰਾ ਕਲੀਅਰ ਨਹੀਂ ਹੁੰਦਾ, ਕਿਉਂਕਿ ਹੋ ਸਕਦਾ ਉਸ ਬੰਦੇ ਕੋਲੇ ਆਪਦੀ ਗੱਲ ਐਕਸਪਲੇਨ ਕਰਨ ਦਾ ਟਾਈਮ ਹੀ ਨਾ ਹੋਵੇ। ਕਿਉਂਕਿ ਹੁੰਦਾ ਨਾ ਕਿ ਜਦੋਂ ਆਪਾਂ ਕਈ ਜਾਣੇ ਇਕੱਠੇ ਬੈਠੇ ਹੁੰਦੇ ਆ, ਮੰਨ ਲਓ ਕੋਈ ਬੰਦਾ ਬੋਲਦਾ ਵਿੱਚੋਂ ਕੁਛ, ਤਾਂ ਦੂਜੇ ਬੰਦੇ ਉਹਦੀ ਗੱਲ ਕੱਟ ਦਿੰਦੇ, ਉਹਨੂੰ ਐਕਸਪਲੇਨ ਕਰਨ ਹੀ ਨਹੀਂ ਦਿੰਦੇ। ਕਿਉਂਕਿ ਇਹ ਵੀ ਹੋ ਸਕਦਾ ਕਿ ਜਿਹੜੀ ਆਪਾਂ ਉਹਦੀ ਛੋਟੀ ਜਿਹੀ ਗੱਲ ਨੂੰ ਲੈ ਕੇ ਆਪਾਂ ਉਸ ਬੰਦੇ ਬਾਰੇ ਨੈਗੇਟਿਵ ਸੋਚਣ ਲੱਗ ਗਏ। ਹੋ ਸਕਦਾ ਜਦੋਂ ਉਹ ਬੰਦਾ ਆਪਦੀ ਗੱਲ ਨੂੰ ਐਕਸਪਲੇਨ ਕਰਦਾ ਤਾਂ ਆਪਣਾ ਨਜ਼ਰੀਆ ਉਹਦੇ ਬਾਰੇ ਹੋਰ ਹੁੰਦਾ, ਉਹ ਆਪਾਂ ਨੂੰ ਬੜਾ ਵਧੀਆ ਬੰਦਾ ਲੱਗਦਾ, ਬੜਾ ਸਮਝਦਾਰ ਬੰਦਾ ਲੱਗਦਾ। ਪਰ ਪ੍ਰੋਬਲਮ ਇਹ ਆ ਕਿ ਬਹੁਤ ਬੰਦੇ ਇਸ ਤਰ੍ਹਾਂ ਕਰਦੇ ਨੇਗੇ, ਜਦੋਂ ਕਦੇ ਇਕੱਠੇ ਬੈਠੇ ਹੁੰਦੇ ਆ, ਜੇ ਕੋਈ ਬੰਦਾ ਛੋਟੀ ਜਿਹੀ ਗੱਲ ਕਹਿ ਦੇ ਤੇ ਐਕਸਪਲੇਨ ਉਹਨੂੰ ਕਰਨ ਦਾ ਉਹ ਮੌਕਾ ਨਾ ਦੇਣ, ਤਾਂ ਉਹਦੇ ਬਾਰੇ ਉਹ ਮਾੜੀ ਚੰਗੀ ਰਾਏ ਬਣਾ ਲੈਂਦੇ ਆ। ਇਹਦੀ ਸਭ ਤੋਂ ਵੱਡੀ ਉਦਾਹਰਨ ਆ ਸੋਸ਼ਲ ਮੀਡੀਆ ਆ ਗਿਆ, ਕਿਉਂਕਿ ਸੋਸ਼ਲ ਮੀਡੀਆ ਤੇ ਇਹ ਆਮ ਹੀ ਹੁੰਦਾ ਰਹਿੰਦਾ। ਮੰਨ ਲਓ ਕਿਸੇ ਬੰਦੇ ਨੇ ਕੋਈ 15-20 ਮਿੰਟ ਦੀ ਸਪੀਚ ਦਿੱਤੀ, ਤਾਂ ਜਿਹੜੇ ਉਹਦੇ ਵਿਰੋਧੀ ਬੰਦੇ ਹੁੰਦੇ ਆ ਨਾ, ਉਹ ਉਹਦੀ ਸਪੀਚ ਦੇ ਵਿੱਚੋਂ ਕੋਈ ਛੋਟੀ ਜਿਹੀ ਕਲਿੱਪ ਕੱਟ ਲੈਂਦੇ ਆ। ਮੰਨ ਲਓ ਮਿੰਟ ਦੀ ਕੱਟ ਲਈ, 30 ਸਕਿੰਟ ਦੀ ਕੱਟ ਲਈ।
ਜਿਹਦਾ ਮਤਲਬ ਹੀ ਹੋਰ ਹੋ ਜਾਂਦਾ ਗਾ ਉਹਦੀ ਪੂਰੀ ਗੱਲ ਨਾਲੋਂ, ਤੇ ਫਿਰ ਉਹ ਲੋਕਾਂ ਦੇ ਵਿੱਚ ਵਾਇਰਲ ਕਰ ਦਿੰਦੇ ਆ ਤੇ ਲੋਕ ਤੁਹਾਨੂੰ ਪਤਾ ਹੀ ਹੈ ਜਿਵੇਂ ਕਮੈਂਟਾਂ ਦੇ ਵਿੱਚ ਗਾਲਾਂ ਕੱਢਣ ਲੱਗ ਜਾਂਦੇ ਆ, ਉਹਨਾਂ ਨੂੰ ਨਫ਼ਰਤ ਕਰਨ ਲੱਗ ਜਾਂਦੇ ਆ ਕਿ ਇਹ ਬੰਦੇ ਦੀ ਤਾਂ ਸੋਚ ਹੀ ਬੜੀ ਮਾੜੀ ਆ, ਅਸੀਂ ਤਾਂ ਇਹਦੇ ਬਾਰੇ ਆਹ ਸੋਚਿਆ ਨਹੀਂ ਸੀਗਾ। ਹਾਲਾਂਕਿ ਜੇ ਕਿਤੇ ਉਹੀ ਬੰਦੇ ਉਹਦੀ ਪੂਰੀ ਦੀ ਪੂਰੀ ਸਪੀਚ ਸੁਣ ਲੈਣ ਤਾਂ ਹੋ ਸਕਦਾ ਉਹਨਾਂ ਦੇ ਉਹਦੇ ਬਾਰੇ ਵਿਚਾਰ ਬਦਲ ਜਾਣ, ਉਹਨਾਂ ਨੂੰ ਗਲਤੀ ਦਾ ਅਹਿਸਾਸ ਹੋਵੇ ਕਿ ਯਾਰ ਪੂਰੀ ਗੱਲ ਹੀ ਆਹ ਗਈ, ਇਸ ਬੰਦੇ ਨੇ ਜਦੋਂ ਆਪਦਾ ਜਿਹੜਾ ਪੁਆਇੰਟ ਆਫ View ਆ ਉਹ ਐਕਸਪਲੇਨ ਕੀਤਾ ਗਾ ਤਾਂ ਸਾਨੂੰ ਪੂਰੀ ਗੱਲ ਸਮਝ ਆਈ ਹੈ। ਪਰ ਪ੍ਰੋਬਲਮ ਇਹ ਹੈ ਕਿ ਡੂੰਘਾਈ ਤੱਕ ਬਹੁਤ ਘੱਟ ਲੋਕ ਪਹੁੰਚਦੇ ਆ, ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਇਹ ਜਾਣਨਾ ਚਾਹੁੰਦੇ ਆ ਕਿ ਇਹਦੀ ਪੂਰੀ ਗੱਲ ਕੀ ਸੀਗੀ, ਸਾਨੂੰ ਪੂਰੀ ਸਪੀਚ ਦੱਸੋ ਇਹਦੀ ਕੀ ਆ। ਪਰ ਲੋਕ ਛੋਟੀ ਜਿਹੀ ਚੀਜ਼ ਨੂੰ ਦੇਖ ਕੇ ਉਹਦੇ ਬਾਰੇ ਅੰਦਾਜ਼ਾ ਲਾ ਲੈਂਦੇ ਆ ਕਿ ਇਹ ਬੰਦਾ ਚੱਜ ਦਾ ਨਹੀਂ ਹੈਗਾ। ਸੋ ਇਸ ਗੱਲ ਦਾ ਨਾ ਜ਼ਰੂਰ ਧਿਆਨ ਰੱਖਿਆ ਕਰੋ ਕਿ ਕਦੇ ਵੀ ਕਿਸੇ ਦੀ ਛੋਟੀ ਜਿਹੀ ਗੱਲ ਨੂੰ ਫੜ ਕੇ ਉਹਦੇ ਚੰਗੇ ਜਾਂ ਮਾੜੇ ਹੋਣ ਦਾ ਅੰਦਾਜ਼ਾ ਨਾ ਲਾਓ। ਜਿੰਨਾ ਚਿਰ ਤੁਸੀਂ ਬੰਦੇ ਨਾਲ ਟਾਈਮ ਨਹੀਂ ਸਪੈਂਡ ਕਰਦੇ, ਜਿੰਨਾ ਚਿਰ ਤੁਸੀਂ ਉਹਦੇ ਬਾਰੇ ਚੰਗੀ ਤਰ੍ਹਾਂ ਜਾਣ ਨਹੀਂ ਲੈਂਦੇ, ਉਹਦੀ ਸੋਚ ਦੀ ਚੰਗੀ ਤਰ੍ਹਾਂ ਤੁਸੀਂ ਪੜਤਾਲ ਨਹੀਂ ਕਰ ਲੈਂਦੇ, ਓਨਾ ਚਿਰ ਕਦੇ ਵੀ ਕਿਸੇ ਨੂੰ ਚੰਗੇ ਜਾਂ ਮਾੜੇ ਹੋਣ ਦਾ ਸਰਟੀਫਿਕੇਟ ਨਾ ਦਿਓ। ਚੌਥੀ ਗੱਲ ਇਹ ਆ ਗਈ ਕਿ ਕਦੇ ਵੀ ਨਾ ਕਿਸੇ ਬੰਦੇ ਨੂੰ ਕਿਸੇ ਖਾਸ ਮੌਕੇ ਤੋਂ ਜੱਜ ਨਾ ਕਰੋ। ਕਹਿਣ ਦਾ ਮਤਲਬ ਕਿ ਕਈ ਵਾਰੀ ਕੀ ਹੁੰਦਾ ਨਾ ਕਿ ਬੰਦਾ ਬੜਾ ਚੰਗਾ ਹੁੰਦਾ ਹੈਗਾ, ਸਾਰੇ ਲੋਕ ਉਹਨੂੰ ਚੰਗਾ ਕਹਿੰਦੇ ਹੁੰਦੇ ਆ ਕਿਉਂਕਿ ਉਹਦੇ ਕੰਮ ਸੱਚੀਓ ਚੰਗੇ ਹੁੰਦੇ ਆ, ਉਹ ਸਮਾਜ ਵਾਸਤੇ ਵਧੀਆ ਕੰਮ ਕਰਦਾ ਹੁੰਦਾ ਹੈ ਤੇ ਲੋਕਾਂ ਬਾਰੇ ਉਹਦਾ ਵਰਤਾਓ ਵੀ ਬੜਾ ਵਧੀਆ ਹੁੰਦਾ ਹੈ। ਪਰ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਹਰੇਕ ਬੰਦੇ ਦੀ ਜਿਹੜੀ ਲਾਈਫ ਆ ਨਾ ਉਹ ਕਦੇ ਵੀ ਬਰਾਬਰ ਨਹੀਂ ਚੱਲਦੀ। ਇਹ ਨਹੀਂ ਹੈਗਾ ਕਿ ਜਿਹੜੇ ਬੰਦੇ ਦੀ ਜ਼ਿੰਦਗੀ ਅੱਜ ਵਧੀਆ ਸੁੱਖਾਂ 'ਚ ਚੱਲੀ ਜਾਂਦੀ ਉਹ ਸੁੱਖਾਂ 'ਚ ਹੀ ਚੱਲੀ ਜਾਊਗੀ। ਬੰਦੇ ਦੀ ਜ਼ਿੰਦਗੀ 'ਚ ਦੁੱਖ ਵੀ ਆਉਂਦੇ ਆ ਤੇ ਕਈ ਵਾਰੀ ਫਿਰ ਇਹ ਵੀ ਹੁੰਦਾ ਕਿ ਬੰਦਾ ਫਰਸਟ੍ਰੇਟ ਵੀ ਹੁੰਦਾ ਹੈਗਾ, ਬੰਦਾ ਅੱਕ ਵੀ ਜਾਂਦਾ, ਆਪਦੇ ਕੰਮ ਕਰਕੇ ਵੀ ਅੱਕ ਜਾਂਦਾ, ਜਾਂ ਕੋਈ ਵੀ ਗੱਲ ਹੋ ਸਕਦੀ ਆ, ਕੋਈ ਪਰਿਵਾਰਕ ਮਸਲਾ ਹੋ ਸਕਦਾ ਹੈਗਾ। ਜਦੋਂ ਆਪਾਂ ਬੰਦੇ ਨੂੰ ਉਸ ਸਿਚੁਏਸ਼ਨ ਦੇ ਵਿੱਚ ਮਿਲਦੇ ਹਾਂ ਤਾਂ ਉਹ ਕਈ ਵਾਰੀ ਆਪਣੀ ਗੱਲ ਕੰਨੀ ਪੂਰਾ ਧਿਆਨ ਨਹੀਂ ਦਿੰਦਾ ਹੈਗਾ, ਆਪਾਂ ਨੂੰ ਇਗਨੋਰ ਕਰ ਦਿੰਦਾ, ਕਿਉਂਕਿ ਉਹਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਚੱਲ ਰਿਹਾ ਹੁੰਦਾ। ਹੋ ਸਕਦਾ ਕੋਈ ਫੈਮਿਲੀ ਪ੍ਰੋਬਲਮ ਹੋਵੇ, ਹੋ ਸਕਦਾ ਹੈ ਬੰਦੇ ਤੇ ਕੋਈ ਦੁੱਖ ਡਿੱਗ ਪਿਆ ਹੋਵੇ ਆ ਕੇ, ਜਿਹਦੇ ਕਰਕੇ ਉਹ ਆਪਣੀ ਗੱਲ ਤੇ ਧਿਆਨ ਹੀ ਨਾ ਦੇ ਪਾਇਆ ਹੋਵੇ। ਤੇ ਆਪਾਂ ਅਗਲੇ ਨੂੰ ਪਹਿਲੀ ਵਾਰੀ ਮਿਲ ਕੇ ਜਦੋਂ ਆਪਣੀ ਗੱਲ ਤੇ ਉਹ ਧਿਆਨ ਨਹੀਂ ਦਿੰਦਾ ਤਾਂ ਆਪਾਂ ਉਹਦੇ ਬਾਰੇ ਰਾਏ ਬਣਾ ਲੈਂਦੇ ਹਾਂ ਕਿ ਤਾਂ ਬੰਦਾ ਹੀ ਨਹੀਂ ਚੰਗਾ ਹੈਗਾ ਗਾ, ਇਹਦੇ ਬਾਰੇ ਐਂ ਸੁਣਿਆ ਸੀਗਾ ਪਰ ਇਹ ਤਾਂ ਮੇਰੇ ਨਾਲ ਬਿਹੇਵੀਅਰ ਇਹ ਰਿਹਾ ਗਾ। ਬੰਦੇ ਦੀ ਨਾ ਕੰਡੀਸ਼ਨ ਮਾੜੀ ਜਾਣ ਲਓ, ਜੇ ਉਹਦੇ ਤੋਂ ਤੁਸੀਂ ਨਹੀਂ ਪੁੱਛ ਸਕਦੇ ਨਾ ਤਾਂ ਉਹਦਾ ਆਸੇ-ਪਾਸਿਓਂ ਮਾੜਾ ਜਿਹਾ ਪਤਾ ਕਰ ਲਓ ਕਿ ਇਹਦੀ ਲਾਈਫ ਦੇ ਵਿੱਚ ਚੱਲ ਕੀ ਰਿਹਾ ਗਾ। ਸੋ ਫੇਰ ਤੁਹਾਨੂੰ ਸਾਰੀ ਗੱਲ ਕਲੀਅਰ ਹੋ ਜੂਗੀ ਤੇ ਜਿਹੜੇ ਬੰਦੇ ਨੂੰ ਤੁਸੀਂ ਮਾੜਾ ਕਹਿ ਰਹੇ ਸੀਗੇ ਨਾ, ਉਹਨੂੰ ਤੁਸੀਂ ਮਾੜਾ ਨਹੀਂ ਆਖੋਗੇ, ਫੇਰ ਤੁਸੀਂ ਸਮਝ ਜਾਓਗੇ, ਫੇਰ ਤੁਸੀਂ ਉਹਦੀ ਥਾਂ ਤੇ ਆਪਦੇ ਆਪ ਨੂੰ ਰੱਖ ਕੇ ਦੇਖਣਾ ਸਿੱਖ ਜਾਓਗੇ ਕਿ ਜੇ ਮੈਂ ਇਸ ਜਗ੍ਹਾ ਹੁੰਦਾ, ਜੇ ਮੇਰੇ ਤੇ ਆਹ ਕੰਡੀਸ਼ਨ ਬਣੀ ਹੁੰਦੀ ਤਾਂ ਸ਼ਾਇਦ ਮੈਂ ਵੀ ਕਿਸੇ ਦੀ ਗੱਲ ਕੰਨੀ ਧਿਆਨ ਨਾ ਦੇ ਪਾਉਂਦਾ, ਕਿਉਂਕਿ ਮੇਰੇ ਦਿਮਾਗ ਦੇ ਵਿੱਚ ਮੇਰਾ ਹੀ ਮਸਲਾ ਚੱਲ ਰਿਹਾ ਹੋਣਾ ਸੀ। ਸੋ ਕਦੇ ਵੀ ਕਿਸੇ ਖਾਸ ਮੌਕੇ ਤੇ ਕਿਸੇ ਬੰਦੇ ਦਾ ਬਿਹੇਵੀਅਰ ਦੇਖ ਕੇ ਉਹਦੇ ਮਾੜੇ ਹੋਣ ਦਾ ਅੰਦਾਜ਼ਾ ਨਾ ਲਾਓ, ਕਿਉਂਕਿ ਕਿਸੇ ਦੀ ਵੀ ਜ਼ਿੰਦਗੀ ਬਰਾਬਰ ਨਹੀਂ ਚੱਲਦੀ, ਹਰੇਕ ਬੰਦੇ ਦੇ ਮੂਡ ਬਦਲਦੇ ਰਹਿੰਦੇ ਆ। ਹੋ ਸਕਦਾ ਹੈ ਜੇ ਤੁਸੀਂ ਵੀ ਕਿਸੇ ਚੰਗੇ ਬੰਦੇ ਨੂੰ ਉਹਦੇ ਇਹੋ ਜਿਹੇ ਟਾਈਮ ਤੇ ਜਾ ਕੇ ਮਿਲਦੇ ਹੋ ਜਦੋਂ ਉਹ ਬੰਦਾ ਪੂਰਾ ਉਲਝਿਆ ਪਿਆ ਗਾ, ਉਹਦਾ ਕੋਈ ਵੀ ਮੈਟਰ ਹੋ ਸਕਦਾ ਗਾ, ਤੇ ਉਹ ਬੰਦਾ ਤੁਹਾਡੇ ਤੇ ਧਿਆਨ ਨਹੀਂ ਦਿੰਦਾ, ਤੁਹਾਡੀ ਗੱਲ ਨੂੰ ਇਗਨੋਰ ਕਰ ਦਿੰਦਾ, ਤਾਂ ਤੁਸੀਂ ਉਹਦੇ ਬਾਰੇ ਮਾੜਾ ਨਾ ਸੋਚੋ, ਕਿਉਂਕਿ ਹੋ ਸਕਦਾ ਉਸ ਬੰਦੇ ਦਾ ਜਿਹੜਾ ਬਿਹੇਵੀਅਰ ਹੈ ਉਹ ਉਹਦੀ ਰੂਟੀਨ ਦੀ ਲਾਈਫ ਦੇ ਵਿੱਚ ਬਹੁਤ ਵਧੀਆ ਹੋਵੇ। ਤੁਸੀਂ ਕਦੇ ਫੇਰ ਉਹਦੇ ਕੋਲੇ ਜਾਵੋ, ਕਿਸੇ ਹੋਰ ਵਕਤ ਜਾਵੋ ਜਦੋਂ ਸਾਰਾ ਕੁਝ ਸਹੀ ਹੋ ਗਿਆ ਹੋਵੇ, ਤਾਂ ਉਹ ਤੁਹਾਡੇ ਨਾਲ ਬਹੁਤ ਵਧੀਆ ਵਰਤਾਓ ਕਰੇ। ਇਹ ਸੀ ਆਪਣੀ ਅੱਜ ਦੀ ਵੀਡੀਓ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਜੇ ਤੁਹਾਡੇ ਵੀ ਕੋਈ ਵਿਚਾਰ ਨੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਤੇ ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ। ਤੇ ਜਿਹੜੇ ਦੋਸਤਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਇਹਦੇ ਨਾਲ ਹੀ ਬੈਲ ਦਾ ਬਟਨ ਵੀ ਜ਼ਰੂਰ ਦਬਾ ਲਿਓ, ਤਾਂ ਕਿ ਆਪਣੀ ਹਰੇਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਉਂਦਾ ਰਹੇ।